ਸਤਿਕਾਰਯੋਗ ਦੋਸਤੋ, ਅਕਸਰ ਹੀ ਅਸੀਂ ਇਹ ਖਬਰਾਂ ਪੜ੍ਹਦੇ ਹਾਂ। ਇਹ ਖਬਰਾਂ ਪੰਜਾਬ 'ਚੋਂ ਵੀ ਆਉਂਦੀਆਂ, ਪੰਜਾਬ ਤੋਂ ਬਾਹਰੋਂ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਵੀ, ਕਿ ਕਈ ਪਿੰਡਾਂ ਦੇ ਵਿੱਚ, ਜਿੱਥੇ ਪਿੰਡ ਛੋਟੇ ਹੁੰਦੇ ਨੇ, ਉੱਥੇ ਜਿਹੜੇ ਸਕੂਲ ਹੁੰਦੇ ਨੇ, ਪ੍ਰਾਇਮਰੀ ਸਕੂਲ ਹੁੰਦੇ ਨੇ ਜਾਂ ਮਿਡਲ ਸਕੂਲ ਹੁੰਦੇ ਨੇ, ਉਹਨਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਘੱਟ ਹੁੰਦੀ ਹੈ। ਤੇ ਫਿਰ ਅਕਸਰ ਹੀ ਮਹਿਕਮਾ ਜਿਹੜਾ ਹੁੰਦਾ, ਐਜੂਕੇਸ਼ਨ ਮਹਿਕਮਾ ਜਿਹੜਾ ਜਾਂ ਸਿੱਖਿਆ ਮੰਤਰੀ ਹੁੰਦਾ ਜਿਹੜਾ, ਉਹ ਫੈਸਲਾ ਲੈਂਦੇ ਨੇ ਕਿ ਇਹਨਾਂ ਸਕੂਲਾਂ ਨੂੰ ਬੰਦ ਕਰ ਦਿਓ ਤੇ ਇਹਨਾਂ ਸਕੂਲਾਂ ਨੂੰ ਮਰਜ ਕਰ ਦਿਓ ਨੇੜੇ ਦੇ ਕਿਸੇ ਵੱਡੇ ਸਕੂਲ ਦੇ ਵਿੱਚ, ਕਿਉਂਕਿ ਇਹਨਾਂ ਵਿਦਿਆਰਥੀਆਂ ਨੂੰ, ਵਿਦਿਆਰਥੀ ਵੀਹ ਹੋਣ, ਤੀਹ ਹੋਣ ਜਾਂ ਕੋਈ ਘੱਟ ਹੋਣ ਇਸ ਤੋਂ, ਇੱਥੇ ਟੀਚਰ ਨਹੀਂ ਦਿੱਤੇ ਜਾ ਸਕਦੇ ਕਿਉਂਕਿ ਖਰਚਾ ਜ਼ਿਆਦਾ ਪੈਂਦਾ ਹੈ। ਇਹ ਦਲੀਲ ਦਿੱਤੀ ਜਾਂਦੀ ਹੈ ਵੀ ਇੰਨੇ ਕੁ ਵਿਦਿਆਰਥੀਆਂ ਦੇ ਉੱਤੇ, ਵੀਹ, ਪੱਚੀ, ਤੀਹ ਵਿਦਿਆਰਥੀਆਂ ਦੇ ਉੱਤੇ ਟੀਚਰ ਦੇਣਾ ਔਖਾ ਕੰਮ ਹੈ, ਮੁਸ਼ਕਲ ਕੰਮ ਹੈ, ਇਹਦਾ ਖਰਚਾ ਪੈਂਦਾ ਸਰਕਾਰ ਨੂੰ। ਪਰ ਦੂਜੇ ਪਾਸੇ ਤਸਵੀਰ ਕੀ ਹੈ ਕਿ ਇੱਕ ਪਾਸੇ ਪੱਚੀ ਤੀਹ ਵਿਦਿਆਰਥੀ ਹੁੰਦੇ ਨੇ ਜਿਨ੍ਹਾਂ ਨੂੰ ਇੱਕ ਟੀਚਰ ਦੇਣਾ ਵੀ ਔਖਾ ਲੱਗਦਾ ਹੈ, ਮਹਿੰਗਾ ਲੱਗਦਾ ਹੈ, ਤੇ ਦੂਜੇ ਪਾਸੇ ਇੱਕ ਲੀਡਰ ਜਿਹੜਾ ਹੁੰਦਾ ਹੈਗਾ, ਕੋਈ ਮੰਤਰੀ ਹੋਵੇ ਜਾਂ ਕੋਈ ਐਮ ਐਲ ਏ ਹੋਵੇ, ਐਮ ਪੀ ਹੋਵੇ, ਉਹ ਇੱਕ ਹੁੰਦਾ ਹੈ ਤੇ ਉਹਦੇ ਮਗਰ ਜਿਹੜੀ ਸੁਰੱਖਿਆ ਕਰਮਚਾਰੀਆਂ ਦੀ ਹੇੜ ਤੁਰੀ ਫਿਰਦੀ ਹੁੰਦੀ ਹੈ, ਕਿੰਨੇ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ, ਤੀਹ ਤੀਹ, ਕਈ ਮੰਤਰੀਆਂ ਮੁੱਖ ਮੰਤਰੀਆਂ ਦੇ ਨਾਲ ਤਾਂ ਦੋ ਦੋ ਸੌ, ਚਾਰ ਚਾਰ ਸੌ, ਸੀ I D ਵੱਖਰੀ, ਉਹ ਕੁੱਤੇ ਜੇ ਲੈ ਕੇ ਸੁੰਘਣ ਵਾਲੇ ਵੱਖਰੇ, ਉਹ ਸਾਰਾ ਕੁਝ ਕਿੰਨਾ ਕੁਝ ਅਸੀਂ ਲਾਮ ਲਸ਼ਕਰ ਦੇਖਦੇ ਹਾਂ ਕਿ ਇੱਕ ਬੰਦੇ ਦੇ ਮਗਰ, ਇੱਕ ਮੰਤਰੀ ਦੇ ਮਗਰ ਵੀਹ ਪੱਚੀ ਜਿਹੜੇ ਸੁਰੱਖਿਆ ਕਰਮਚਾਰੀ ਦਿੱਤੇ ਜਾ ਸਕਦੇ ਹੈ ਤੇ ਦੂਜੇ ਪਾਸੇ ਵੀਹ ਪੱਚੀ ਵਿਦਿਆਰਥੀਆਂ ਲਈ ਇੱਕ ਟੀਚਰ ਨਹੀਂ ਦਿੱਤਾ ਜਾ ਸਕਦਾ। ਇਹ ਵਰਤਾਰਾ ਜਿਹੜਾ ਹੈਗਾ ਬੜਾ ਹੀ ਖਤਰਨਾਕ ਹੈ, ਇਹਨੂੰ ਸੋਚਣ ਦੀ ਤੇ ਸਮਝਣ ਦੀ ਲੋੜ ਹੈ। ਵਿਦਿਆਰਥੀਆਂ ਦੀ ਪੜ੍ਹਾਈ ਜਿਹੜੀ ਹੈ ਅਤੀ ਜ਼ਰੂਰੀ ਹੁੰਦੀ ਹੈਗੀ, ਉਹਨਾਂ ਦੀ ਜ਼ਿੰਦਗੀ ਦਾ ਸਵਾਲ ਹੁੰਦਾ ਹੈ। ਗਰੀਬ ਬੱਚੇ ਜਿਹੜੇ ਹੁੰਦੇ ਨੇ ਗੁਆਂਢੀ ਪਿੰਡਾਂ ਦੇ ਵਿੱਚ, ਦੂਰ ਦੁਰਾਡੇ ਸ਼ਹਿਰਾਂ ਦੇ ਵਿੱਚ ਜਾਣ ਤੋਂ ਅਸਮਰਥ ਹੁੰਦੇ ਨੇ, ਉਹ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਹੁੰਦੇ। ਇਸੇ ਕਰਕੇ ਸਾਡੇ ਦੇਸ਼ ਨੇ ਤਰੱਕੀ ਨਹੀਂ ਕੀਤੀ ਹੈਗੀ ਕਿ ਅਸੀਂ ਜਿਹੜੀਆਂ ਜੜ੍ਹਾਂ ਨੇ ਸਾਡੀਆਂ, ਜਿਹੜੇ ਸਾਡੇ ਦੇਸ਼ ਦਾ ਭਵਿੱਖ ਹੁੰਦੇ ਨੇ, ਸਾਡੇ ਬੱਚੇ, ਸਾਡੇ ਵਿਦਿਆਰਥੀ, ਉਹਨਾਂ ਦੇ ਉੱਤੇ ਅਸੀਂ ਗੌਰ ਨਹੀਂ ਕੀਤੀ, ਉਹਨਾਂ ਨੂੰ ਕਦੇ ਸੁੱਖ ਸਹੂਲਤਾਂ ਪੂਰੀਆਂ ਨਹੀਂ ਦਿੱਤੀਆਂ। ਤੇ ਜਿਹੜੇ ਅਸੀਂ ਵੋਟਾਂ ਰਾਹੀਂ ਚੁਣ ਕੇ ਵੱਡੇ ਜਿਨ੍ਹਾਂ ਨੂੰ ਅਸੀਂ ਬਣਾ ਕੇ ਭੇਜਦੇ ਹਾਂ ਲੀਡਰ, ਉਹ ਸਾਰੀਆਂ ਫਿਰ ਸੁੱਖ ਸਹੂਲਤਾਂ ਆਪਣੇ ਦੁਆਲੇ ਇਕੱਠੀਆਂ ਕਰ ਲੈਂਦੇ ਨੇ। ਉਹਨਾਂ ਦੇ ਤਾਂ ਸੁਰੱਖਿਆ ਕਰਮਚਾਰੀ ਉਹ ਆਪਦੇ ਨਾਲ ਤਾਂ ਲੱਗੇ ਹੁੰਦੇ ਨੇ, ਅਗਾਂਹ ਰਿਸ਼ਤੇਦਾਰਾਂ ਨਾਲ ਵੀ ਲੱਗੇ ਹੁੰਦੇ ਨੇਗੇ। ਇਸ ਤਰ੍ਹਾਂ ਦਾ ਹਾਲਾਤ ਹੈ। ਤਾਂ ਇਹ ਜਦੋਂ ਸਕੂਲਾਂ ਨੂੰ ਮਰਜ ਕਰਨ ਦੀਆਂ, ਸਕੂਲਾਂ ਨੂੰ ਬੰਦ ਕਰਨ ਦੀਆਂ ਜਿਹੜੀਆਂ ਖਬਰਾਂ ਆਉਂਦੀਆਂ ਨੇ, ਤਾਂ ਇਹ ਸਪਸ਼ਟ ਹੈ, ਇਸ਼ਾਰਾ ਹੁੰਦਾ ਹੈ ਕਿ ਜਿਹੜਾ ਸਾਡਾ ਦੇਸ਼ ਹੈ, ਸਾਡਾ ਸਮਾਜ ਹੈ, ਇਹ ਨਿਘਾਰ ਵੱਲ ਜਾ ਰਿਹਾ ਹੈ। ਤੇ ਜਿੱਦਣ ਅਸੀਂ ਹੇਠਾਂ ਆਮ ਲੋਕਾਂ ਨੂੰ ਸੱਚਮੁੱਚ ਉਹਨਾਂ ਦੀ ਸਿੱਖਿਆ ਤੇ ਸਿਹਤ ਦਾ ਖਿਆਲ ਰੱਖਣਾ ਸ਼ੁਰੂ ਕਰ ਦਿੱਤਾ, ਅਸਲ ਦੇ ਵਿੱਚ ਗੱਲੀਂ ਬਾਤੀਂ ਨਹੀਂ, ਤਾਂ ਅਸੀਂ ਸਮਝਾਂਗੇ ਕਿ ਦੇਸ਼ ਆ ਸਾਡਾ ਹੁਣ ਤਰੱਕੀ ਕਰੇਗਾ। ਤੇ ਅੱਜ ਇਹ ਖਬਰਾਂ ਸੁਣ ਕੇ ਦੁੱਖ ਪਹੁੰਚਦਾ ਹੈ ਜਦੋਂ ਸਕੂਲਾਂ ਨੂੰ ਬੰਦ ਕਰਨ ਜਾਂ ਮਰਜ ਕਰਨ ਦੀਆਂ ਗੱਲਾਂ ਹੁੰਦੀਆਂ, ਪਰ ਦੂਜੇ ਪਾਸੇ ਜਿਹੜੇ ਹੈਗੇ ਅਮਲਾ ਫੈਲਾ ਜਿਹੜਾ ਹੁੰਦਾ, ਸੁਰੱਖਿਆ ਦਸਤੇ ਆ ਜਿਹੜੇ, ਉਹ ਥਾਂ ਥਾਂ ਦੇ ਉੱਤੇ ਲੀਡਰਾਂ ਦੀ, ਉਹਨਾਂ ਦੇ ਪਰਿਵਾਰ ਦੇ ਜੀਆਂ ਦੀ ਰਾਖੀ ਕਰਦੇ ਤੁਰੇ ਫਿਰਦੇ ਨੇ ਤੇ ਥਾਣਿਆਂ ਦੇ ਵਿੱਚ ਵੀ ਕਰਮਚਾਰੀ ਪੂਰੇ ਨਹੀਂ ਮਿਲਦੇ। ਜੇ ਕੋਈ ਹਾਦਸਾ ਵਾਪਰ ਜਾਏ, ਜੇ ਕੋਈ ਘਟਨਾ ਵਾਪਰ ਜਾਏ, ਦੁਰਘਟਨਾ ਵਾਪਰ ਜਾਏ, ਥਾਣੇ ਦੇ ਵਿੱਚ ਕੋਈ ਮਦਦ ਲੈਣ ਵਾਸਤੇ ਪਹੁੰਚ ਕਰਦਾ ਤੇ ਉੱਥੇ ਕਈ ਵਾਰੀ ਥਾਣੇ ਆ ਜਿਹੜੇ ਉਹ ਖਾਲੀ ਮਿਲਦੇ ਨੇ, ਕਿਉਂਕਿ ਪਤਾ ਲੱਗਦਾ ਕਿ ਸਾਰਾ ਅਮਲਾ ਫੈਲਾ ਤਾਂ ਕਿਸੇ ਮੰਤਰੀ ਦੇ ਮਗਰ ਜਾਂ ਮੁੱਖ ਮੰਤਰੀ ਦੇ ਮਗਰ ਗਿਆ ਹੋਇਆ। ਇਸ ਤਰ੍ਹਾਂ ਦੇ ਸਾਡੇ ਹਾਲਾਤ ਨੇ। ਇਸ ਵਰਤਾਰੇ ਨੂੰ ਠੱਲ ਪਾਉਣੀ ਚਾਹੀਦੀ ਹੈ, ਇਹਨੂੰ ਰੋਕਣਾ ਚਾਹੀਦਾ ਤੇ ਜੋ ਕੁਝ ਵੀ ਹੋਣਾ ਚਾਹੀਦਾ, ਇਹ ਖਜ਼ਾਨੇ ਦਾ ਮੂੰਹ ਤੇ ਹੋਰ ਇਹ ਸਾਰਾ ਹੇਠਾਂ ਵਾਲੇ ਗਰੀਬ ਲੋਕ ਆ ਜਿਹੜੇ ਹਾਸ਼ੀਏ ਤੇ ਧੱਕੇ ਹੋਏ ਲੋਕ, ਜਿਨ੍ਹਾਂ ਨੂੰ ਅੱਜ ਤੱਕ ਨਾ ਤਾਂ ਵਿੱਦਿਆ ਦੀ ਰੋਸ਼ਨੀ ਮਿਲੀ ਹੈ, ਨਾ ਉਹਨਾਂ ਨੂੰ ਚੱਜ ਨਾਲ ਸਿਹਤ ਸਹੂਲਤਾਂ ਮਿਲੀਆਂ, ਨਾ ਚੱਜ ਨਾਲ ਉਹਨਾਂ ਕੋਲੇ ਕੋਈ ਖੁਰਾਕ ਹੈ, ਤੇ ਉਹ ਬਿਲਕੁਲ ਬਾਰਡਰ ਦੇ ਇਲਾਕੇ ਦੇ ਵਿੱਚ, ਪਛੜੇ ਇਲਾਕੇ ਦੇ ਵਿੱਚ, ਪਛੜੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਜਿਹੜੇ ਲੋਕ ਨੇ, ਉੱਥੋਂ ਤੱਕ ਇਹ ਵਿੱਦਿਆ ਦੀ ਰੋਸ਼ਨੀ ਪਹੁੰਚਣੀ ਚਾਹੀਦੀ ਹੈ। ਕਿਸੇ ਪਿੰਡ ਦੇ ਵਿੱਚ ਜੇ ਇੱਕ ਬੱਚਾ ਵੀ ਬੈਠਾ ਨਾ, ਤਾਂ ਇੱਕ ਬੱਚੇ ਦੇ ਪਿੱਛੇ ਵੀ ਸਾਨੂੰ ਟੀਚਰ ਭੇਜਣਾ ਚਾਹੀਦਾ ਹੈ, ਤਾਂ ਜੋ ਬੱਚੇ ਨੂੰ ਪੜ੍ਹਨ ਦੇ ਵਿੱਚ ਕੋਈ ਤਕਲੀਫ ਨਾ ਹੋਵੇ, ਉਹਦੇ ਮਾਪਿਆਂ ਨੂੰ ਕੋਈ ਤਕਲੀਫ ਨਾ ਹੋਵੇ। ਤੇ ਨੰਬਰ ਦੋ ਦੇ ਉੱਤੇ ਜਿਹੜੇ ਭੱਠਾ ਮਜ਼ਦੂਰ ਨੇ ਉਹਨਾਂ ਦੇ ਬੱਚੇ, ਇਹ ਜਿਹੜੇ ਭੱਠਾ ਮਜ਼ਦੂਰ ਹੁੰਦੇ ਆ, ਜਦੋਂ ਭੱਠਾ ਬਦਲ ਜਾਂਦੇ ਨੇ ਤੇ ਇਹਨਾਂ ਦੇ ਬੱਚਿਆਂ ਨੂੰ ਬੜੀਆਂ ਹੀ ਮੁਸ਼ਕਲਾਂ ਆਉਂਦੀਆਂ ਤੇ ਆਪਦੇ ਬੱਚਿਆਂ ਨੂੰ ਲੈ ਕੇ ਭੱਠਿਆਂ ਤੇ ਚਲੇ ਜਾਂਦੇ ਨੇ। ਉੱਥੇ ਕਈ ਵਾਰੀ ਨਾਲ ਹੀ ਆਪਣੇ ਕੰਮਾਂ ਦੇ ਉੱਤੇ ਲਾ ਲੈਂਦੇ ਨੇ। ਭੱਠਿਆਂ ਦੇ ਉੱਤੇ ਵੀ ਟੀਚਰ ਪਿੱਛੇ ਜਾਣਾ ਚਾਹੀਦਾ ਕਿ ਜੇ ਕੋਈ ਭੱਠਾ ਮਜ਼ਦੂਰ ਜਾ ਕੇ ਕਿਸੇ ਭੱਠੇ ਦੇ ਉੱਤੇ ਕੰਮ ਕਰਦਾ ਨਾ, ਤਾਂ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਭੱਠੇ ਦੇ ਉੱਤੇ ਵੀ ਸਰਕਾਰ ਪ੍ਰਬੰਧ ਕਰੇ, ਤਾਂ ਜੋ ਭੱਠਾ ਮਜ਼ਦੂਰ ਦਾ ਜਿਹੜਾ ਬੱਚਾ ਹੈ ਉਹ ਪੜ੍ਹਾਈ ਤੋਂ ਵਾਂਝਾ ਨਾ ਰਵੇ। ਲੋੜ ਇਸ ਗੱਲ ਦੀ ਹੈ। ਇਹ ਗੱਲ ਜੇ ਤੁਹਾਨੂੰ ਮਿੱਤਰੋ ਚੰਗੀ ਲੱਗੀ ਹੈ ਨਾ, ਗੱਲ ਕੌੜੀ ਹੈ, ਤਾਂ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਇੱਕ ਸਮਝ ਬਣਾਓ, ਇੱਕ ਸਾਂਝੀ ਰਾਏ ਬਣਾਓ। ਤੇ Meghraj Ralla YouTube channel ਹੈ ਜਿਹੜਾ, ਉਹਨੂੰ ਤੁਸੀਂ ਉਹਦਾ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਬਣਾਓ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।